ਅਸੀਂ ਸਿੱਖ ਵਾਂ, ਇਸ ਗੱਲ ਦਾ ਮਾਣ ਹੈ ਸਾਨੂੰ, ਫਖਰ ਹੈ। ਅਸੀਂ ਦੁਨੀਆ ਦੇ ਵਿੱਚ ਮਾਈਨਰ ਮਿਨੋਰਿਟੀ ਹਾਂ, ਘੱਟ ਤੋਂ ਘੱਟ ਗਿਣਤੀ ਹਾਂ, ਪਰ ਸਾਡੀ ਇੱਕ ਵੱਖਰੀ Identity ਹੈ, ਸਾਡੀ ਇੱਕ ਵੱਖਰੀ ਪਛਾਣ ਹੈ। ਅਰਬਾਂ ਖਰਬਾਂ ਦੇ ਵਿੱਚ ਵੀ ਖੜਾ ਸਿੱਖ ਨਜ਼ਰ ਆਉਂਦਾ ਹੈਗਾ। ਤਾਂ ਆਪਣੀ ਜਿਹੜੀ Identity ਆ, ਪਛਾਣ ਵਾ, ਇਹਨੂੰ ਕਾਇਮ ਰੱਖਣਾ। ਇਹਨੂੰ ਕਿੱਦਾਂ ਕਾਇਮ ਰੱਖਣਾ ਆਪਾਂ? ਗੁਰੂ ਨੇ ਆਖਿਆ ਕਿ ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭਾਉਣੀ। ਸਵਾਸਾਂ ਦੀ ਗੱਲ ਆਪਾਂ ਪਹਿਲਾਂ ਕੀਤੀ ਆ, ਬਾਣੀ ਦੇ ਨਾਲ ਜੁੜਨਾ, ਗੁਰੂ ਚੇਤਿਆਂ ਦੇ ਵਿੱਚ ਹੋਵੇ। ਤੇ ਕੇਸਾਂ ਦੀ ਗੱਲ ਵੀ ਹੈ ਇੱਥੇ। ਅਸੀਂ ਬਾਹਰੀ ਤੌਰ ਤੇ ਕੇਸ, ਸਰੀਰਕ ਤੌਰ ਤੇ ਪੈਰ ਦੇ ਨਹੁੰ ਤੋਂ ਲੈ ਕੇ ਜੂੜੇ ਤੱਕ ਕੇਸ ਸਾਬਤ ਰੱਖਣੇ ਨੇ, ਇਹ ਗੁਰੂ ਦਾ ਹੁਕਮ ਹੈ। ਇਹ ਦਾੜ੍ਹੀ, ਇਹ ਕੇਸ, ਭੈਣਾਂ ਦੇ ਸਿਰ ਤੇ ਦੁਪੱਟੇ, ਦਸਤਾਰਾਂ, ਇਹ ਪਛਾਣ ਹੈ ਸਾਡੀ, Identity ਹੈ ਸਾਡੀ। ਔਰ Identity ਨੂੰ ਕਾਇਮ ਰੱਖਣਾ ਆਪਾਂ। ਆ ਸੋਹਣੇ ਸੋਹਣੇ ਬੱਚੇ ਬੈਠੇ ਆ, ਕਿੰਨੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਭਾਈ ਮਨਦੀਪ ਸਿੰਘ ਹੋਣੀ ਲੈ ਕੇ ਆਏ। ਨਿਹੰਗ ਫੌਜਾਂ ਬੈਠੀਆਂ, ਦਲ ਪੰਥ, ਇਹ ਮਹਾਕਾਲ ਆ, ਫਰਲੇ ਵਾਲੇ ਸਿੰਘ ਹੁੰਦੇ ਆ। ਦਸਤਾਰਾਂ ਸਜਾ ਕੇ ਵੀਰ ਭਰਾ ਬੈਠੇ ਆ, ਭੈਣਾਂ ਬੈਠੀਆਂ। ਇਹ ਜਿਹੜੀ ਸਾਡੀ ਪਛਾਣ ਵਾ, ਇਹਨੂੰ ਆਪਾਂ ਕਾਇਮ ਰੱਖਣਾ ਵਾ। ਭੈਣਾਂ ਨੂੰ ਮੈਂ ਇਹ ਬੇਨਤੀ ਕਰਦਾ ਵਾਂ, ਤੁਸੀਂ ਜਦੋਂ ਬੱਚਿਆਂ ਨੂੰ ਰਾਤ ਨੂੰ ਸਲਾਉਂਦੀਆਂ ਜੇ, ਹਰ ਰੋਜ਼ ਬੱਚਿਆਂ ਨੂੰ ਇੱਕ ਗੱਲ ਗੁਰੂ ਦੀ, ਗੁਰੂ ਦੇ ਸਿੱਖਾਂ ਦੀ, ਸਿੱਖ ਸ਼ਹੀਦਾਂ ਦੀ, ਜਰਨੈਲਾਂ ਦੀ, ਕਿਸੇ ਵਿੱਚੋਂ ਵੀ ਇੱਕ ਗੱਲ ਰੋਜ਼ ਦੱਸਣੀ ਹੈ। ਇੱਕ ਗੱਲ ਜੇ ਆਪਾਂ ਰੋਜ਼ ਮਾਵਾਂ ਖਾਸ ਕਰਕੇ ਬੱਚਿਆਂ ਨੂੰ ਗੁਰੂ ਦੀ ਗੱਲ ਦੱਸਣਗੀਆਂ ਤਾਂ ਬੱਚੇ ਗੁਰੂ ਦੇ ਨਾਲ ਜੁੜੇ ਰਹਿਣਗੇ, ਬੱਚੇ ਸਿੱਖੀ ਦੇ ਵਿੱਚ ਪਰਪੱਕ ਰਹਿਣਗੇ। ਥੋੜ੍ਹੇ ਦਿਨ ਪਹਿਲਾਂ ਮੇਰੇ ਕੋਲ ਇੱਕ ਮਾਤਾ ਪਿਤਾ ਆਏ, ਇੱਕ ਮੁਲਕ ਆ, ਇਸਲਾਮੀ ਮੁਲਕ ਆ, ਉਜ਼ਬੇਕਿਸਤਾਨ। ਉੱਥੇ ਬੱਚੇ ਜਿਹੜੇ ਆ ਉਹ ਡਾਕਟਰੀ ਦੀ ਪੜ੍ਹਾਈ ਕਰਨ ਗਏ ਤੇ ਪਹਿਲਾਂ ਉਹ ਇੱਕ ਹੋਰ ਮੁਲਕ ਦੇ ਵਿੱਚ ਸੀ, ਉੱਥੇ ਜੰਗ ਲੱਗ ਗਈ ਤੇ ਉੱਥੋਂ ਬੱਚਿਆਂ ਨੂੰ ਦੂਜੇ ਮੁਲਕ 'ਚ ਭੇਜਦਾ। ਉਹ 4 ਸਾਲ ਹੋ ਗਏ ਤੇ ਪੰਜਵੇਂ ਸਾਲ ਦੇ ਵਿੱਚ ਉਹ ਪਹਿਲਾਂ ਤੋਂ ਹੀ ਆਇਆ ਸੀ, 100 ਸਾਲ ਤੋਂ ਹੀ ਗੱਲ ਚੱਲ ਰਹੀ ਸੀ ਵੀ ਜਦੋਂ ਬੱਚਿਆਂ ਨੇ MBBS ਕਰਦਿਆਂ ਆਪਰੇਸ਼ਨ ਵਾਲੇ ਕੰਮ ਦੇ ਵਿੱਚ ਅੱਗੇ ਜਾਣਾ ਵਾ, ਤਾਂ ਉਹ ਕਹਿੰਦੇ ਸੀ ਵੀ ਕੇਸ ਕੱਟਣੇ ਪੈਣੇ, ਕੇਸ ਸਾਬਤ ਨਹੀਂ ਰੱਖੇ ਜਾ ਸਕਦੇ। ਹੁਣ ਬੱਚੇ ਦੇ ਘਰ ਦੇ ਵਿੱਚ ਮਾਹੌਲ ਇਦਾਂ ਦਾ ਸੀ ਵੀ ਮਾਂ ਬਾਪ ਵੀ ਸਿੱਖ, ਦਸਤਾਰਧਾਰੀ, ਬਾਪੂ ਵੀ ਸਿੱਖ, ਤੇ ਬੱਚੇ ਨੇ ਆਖਿਆ ਵੀ ਮੇਰੇ ਲਈ ਤੇ ਇਹ ਮੁਨਾਸਬ ਨਹੀਂ ਵੀ ਮੈਂ ਦਾੜ੍ਹੀ ਕੱਟ ਲਵਾਂ। ਅਸੀਂ ਤੇ ਕਦੀ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਕਿ ਸਿੱਖੀ ਨੂੰ ਇਦਾਂ ਛੱਡਾਂਗੇ ਜਾਂ ਕੈਂਚੀ ਲਾਵਾਂਗੇ। ਉਹਨੇ ਉਹਨਾਂ ਦੀ ਗੱਲ ਨਾ ਮੰਨੀ। ਇੱਥੇ ਸੰਪਰਕ ਹੋਇਆ ਕਈਆਂ ਦੇ ਨਾਲ, ਫਿਰ ਇਹ ਮੈਂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਵਾਂ, ਗੁਰੂ ਗ੍ਰੰਥ ਸਾਹਿਬ ਦੀ, ਬੀਬਾ ਹਰਸਿਮਰਤ ਕੌਰ ਦੇ ਨਾਲ ਸੰਪਰਕ ਹੋਇਆ। ਉਹਨਾਂ ਨੇ ਉੱਥੋਂ ਦੀ ਗੌਰਮੈਂਟ ਦੇ ਨਾਲ ਗੱਲ ਕੀਤੀ ਤੇ ਫਿਰ ਉਹਨਾਂ ਨੇ ਯੂਨੀਵਰਸਿਟੀ ਵਾਲਿਆਂ ਨੇ ਕਿਹਾ ਵੀ ਸਾਨੂੰ ਨਹੀਂ ਸੀ ਪਤਾ ਵੀ ਸਿੱਖ ਦੇ ਵਾਸਤੇ ਕੇਸ ਇੰਨੇ ਅਹਿਮ ਆ, ਅਸੀਂ ਆਪਣੀ ਗਲਤੀ ਫੀਲ ਕਰਦੇ ਹਾਂ, ਔਰ ਗਲਤੀ ਮੰਨੀ ਉਹਨਾਂ ਨੇ। ਇਹ ਬੱਚਾ ਬਿਲਕੁਲ ਦਾੜਾ ਰੱਖ ਕੇ ਆਪਣਾ ਕੇਸਾਂ ਨੂੰ ਸਾਬਤ ਰੱਖ ਕੇ ਇਹਦੀ ਸੰਭਾਲ ਕਰ ਲੈਣ, ਉੱਦਾਂ ਜੋ ਕੱਪੜਾ ਬੰਨ੍ਹਦੇ ਹੋ, ਪਰ ਇਹ ਕੇਸਾਂ ਦੇ ਨਾਲ ਆਪਣੀ ਡਾਕਟਰੀ ਦੀ ਪੜ੍ਹਾਈ ਮੁਕੰਮਲ ਕਰ ਸਕਦੇ ਆ। ਉਹ ਜਿਹੜੇ ਦੋਨੋਂ ਭੈਣ ਭਰਾ ਵਾ, ਅੱਜ ਵੀ ਉੱਥੇ ਉਹ ਪੜ੍ਹ ਰਹੇ। ਹੁਣ ਉਹਨਾਂ ਬੱਚਿਆਂ ਨੂੰ ਇਹ ਸਿੱਖਿਆ ਕਿਹਨੇ ਦਿੱਤੀ ਕਿ ਆਪਾਂ ਕੇਸ ਨਹੀਂ ਕਤਲ ਕਰਾਉਣੇ ਪੁੱਤ, ਧੀ ਵੀ ਆ, ਦੋਵੇਂ ਭੈਣ ਭਰਾ ਉੱਥੇ ਆ। ਕਿਹਨੇ ਸਿੱਖਿਆ ਦਿੱਤੀ? ਮਾਂ ਨੇ, ਪਿਓ ਨੇ। ਜਦੋਂ ਮਾਂ ਬਾਪ ਬੱਚੇ ਨੂੰ ਸਿੱਖੀ ਦੀ ਗੱਲ ਦੱਸਣਗੇ, ਔਰ ਵੱਡੀ ਗੱਲ ਮਾਂ ਖੁਦ ਵੀ ਕੇਸਾਂ ਨੂੰ ਸਾਬਤ ਰੱਖਦੀ ਹੋਵੇਗੀ। ਜਿਹੜੀ ਮਾਂ ਖੁਦ ਉਸ ਦੁਕਾਨ ਤੇ javegi ਜਿੱਥੇ ਕੇਸਾਂ ਦੀ beadbi ਹੁੰਦੀ ਆ, ਧੀ ਵੀ javegi. ਬਾਪੂ ਖੁਦ ਉੱਥੇ ਜਾਵੇਗਾ ਜਿੱਥੇ ਕੇਸ ਕਤਲ ਕੀਤੇ ਜਾਂਦੇ ਆ, ਪੁੱਤ ਵੀ ਜਾਵੇਗਾ। ਤੇ ਜੇ ਅਸੀਂ ਚਾਹੁੰਦੇ ਆ ਕਿ ਸਾਡੇ ਘਰ ਦਾ ਜਿਹੜਾ ਮਾਹੌਲ ਵਾ ਉਹ ਗੁਰੂ ਨਾਨਕ ਦੀ ਸਿੱਖੀ ਵਾਲਾ ਹੋਵੇ, ਤਾਂ ਪਹਿਲਾਂ ਸਾਨੂੰ ਆਪਣੇ ਦਿਲ ਦੇ ਵਿੱਚ ਗੁਰੂ ਦੀ ਸਿੱਖੀ ਰੱਖਣੀ ਪਵੇਗੀ।
ਔਰ ਗੁਰੂ ਨਾਨਕ ਦੀ ਸਿੱਖੀ ਨੂੰ ਦਿਲ ਦੇ ਵਿੱਚ ਰੱਖ ਕੇ ਆਪ ਗੁਰੂ ਦੀ ਬਾਣੀ ਨਾਲ, ਬਾਣੇ ਨਾਲ, ਘਰ ਦੇ ਵਿੱਚ ਗੁਰੂ ਦੀਆਂ ਸਾਖੀਆਂ ਨਾਲ ਜੁੜਨਾ ਪਵੇਗਾ। ਜੇ ਮਾਂ-ਬਾਪ ਖੁਦ ਜੁੜਿਆ, ਦੁਨੀਆ ਦੀ ਕੋਈ ਵੀ ਤਾਕਤ ਜਿਹੜੀ ਆ ਉਹ ਬੱਚਿਆਂ ਨੂੰ ਸਿੱਖੀ ਤੋਂ ਦੂਰ ਨਹੀਂ ਕਰ ਸਕਦੀ। ਤੋ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਵਾਂ, ਮੇਰੀਆਂ ਭੈਣਾਂ ਬੈਠੀਆਂ, ਗੁਰੂ ਨੇ ਨਾ ਤੁਹਾਨੂੰ ਬਹੁਤਾ ਹੀ ਮਾਣ ਦਿੱਤਾ ਹੈ। ਮਾਈ ਦੇਸਾ ਜੀ ਦਾ ਜ਼ਿਕਰ ਭਾਈ ਜਸਵੀਰ ਸਿੰਘ ਜੀ ਹੋਣੀ ਕਰ ਰਹੇ ਸੀ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹ, ਭੰਡੋਂ ਹੋਵੈ ਦੋਸਤੀ ਭੰਡੋਂ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤੁਹਾਨੂੰ ਕਿਹਾ ਨਾ ਵੀ ਜਿਹੜੀ ਬੀਬੀ ਰਾਜਿਆਂ ਮਹਾਰਾਜਿਆਂ ਮਹਾਪੁਰਸ਼ਾਂ ਨੂੰ ਜਨਮ ਦਿੰਦੀ ਆ, ਉਹਨੂੰ ਮਾੜਾ ਨਾ ਆਖੋ। ਤਾਂ ਬੀਬੀਆਂ ਦਾ ਇਹ ਫਰਜ਼ ਵਾ, ਭੈਣਾਂ ਦਾ ਵੀ ਫਰਜ਼ ਵਾ, ਆਪ ਵੀ ਗੁਰੂ ਨਾਲ ਜੁੜੀਏ, ਬੱਚਿਆਂ ਨੂੰ ਵੀ ਗੁਰੂ ਦੇ ਨਾਲ ਜੋੜੀਏ।